ਅੰਮ੍ਰਿਤਸਰ ਸ਼ਹਿਰ ਵਿੱਚ ਟ੍ਰੈਫਿਕ ਦੀ ਦਿੱਕਤ ਬਹੁਤ ਵੱਧ ਗਈ ਹੈ, ਜਿਸ ਦਾ ਮੁੱਖ ਕਾਰਨ ਇਹ ਵੀ ਹੈ ਕਿ ਬਹੁਤ ਸਾਰੇ ਸਿਗਨਲਸ ਤੇ ਟ੍ਰੈਫਿਕ ਲਾਈਟਸ ਖਰਾਬ ਪਈਆਂ ਹੋਈਆਂ ਹਨ। ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਪਿੰਕ ਪਲਾਜ਼ਾ ਚੌਂਕ ਦੀ, ਜਿੱਥੇ ਟ੍ਰੈਫਿਕ ਲਾਈਟਸ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਇੱਥੇ ਨਾ ਤਾਂ ਟ੍ਰੈਫਿਕ ਲਾਈਟਸ ਚੱਲਦੀਆਂ ਹਨ ਅਤੇ ਨਾ ਹੀ ਕੋਈ ਟ੍ਰੈਫਿਕ ਪੁਲਿਸ ਦਾ ਪ੍ਰਬੰਧ ਹੈ, ਜਿਸ ਦੇ ਕਾਰਨ ਆਏ ਦਿਨ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਹਨ ਅਤੇ ਨਾਲ ਹੀ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਟ੍ਰੈਫਿਕ ਲਾਈਟਸ ਅਤੇ ਟ੍ਰੈਫਿਕ ਪੁਲਿਸ ਦਾ ਸੁਚਾਰੂ ਪ੍ਰਬੰਧ ਕੀਤਾ ਜਾਵੇ।
ਇਹ ਕਾਫੀ ਦੇਰ ਤੋਂ, ਦੋ ਕੁ ਮਹੀਨੇ ਹੋ ਗਏ, ਲਾਈਟਾਂ ਬੰਦ ਹੈਗੀਆਂ, ਚੱਲਦੀਆਂ ਨਹੀਂ ਪਈਆਂ, ਨਾ ਕੋਈ ਸਰਕਾਰੀ ਸਰਕਾ ਧਿਆਨ ਦੇ ਰਹੇ ਇੱਧਰ। ਟ੍ਰੈਫਿਕ ਵਾਲੇ ਵੀ ਕਿਸੇ ਵੇਲੇ ਨਜ਼ਰ ਆਉਂਦੇ, ਕਿਸੇ ਵੇਲੇ ਨਹੀਂ। ਕੋਈ ਇਹ ਤੇ ਐਕਸੀਡੈਂਟ ਦਾ ਵੀ ਖਤਰਾ, ਇੱਕ ਟਰੈਫਿਕ ਨਿਯਮ ਨੇ ਪਤਾ ਲੱਗਦੇ ਕਿੱਧਰ ਨੂੰ ਕੋਈ ਜਾ ਰਿਹਾ। ਜੇ ਕਿਸੇ ਨੇ ਮੁੜਨਾ, ਕੋਈ ਲਾਈਟ ਦਾ ਹੋਏਗਾ ਸਿਗਨਲ ਤੇ ਪਤਾ ਲੱਗੇਗਾ ਉਹਨੂੰ, ਨਾ ਕਿਸੇ ਨੂੰ ਪਤਾ ਲੱਗਣਾ ਤੇ ਆਪਣੇ ਰਾਹ ਕੋਈ ਐਂ ਨੂੰ ਮੁੜ ਰਿਹਾ, ਕੋਈ ਉਹਨੂੰ, ਜਾਮ ਲੱਗ ਜਾਂਦਾ ਇੱਦਾਂ ਫਿਰ ਪਿੱਛੇ ਜਿਹੜੇ ਬੱਚੇ ਲੰਘਦੇ ਦੇਖੋ ਜੀ, ਉਹਦੇ ਫਿਰ ਧਿਆਨ ਨਾਲ ਅਗਲੇ ਲਾਈਟ ਵੇਖ ਕੇ ਲੰਘਦੇ ਆ। ਹੁਣ ਲਾਈਟ ਨਹੀਂ ਹੈਗੀ, ਉਹ ਆਪਣੇ ਧਿਆਨ ਨਾਲ ਜਾਂਦੇ ਆ ਤੇ ਤਾਂ ਕਰਕੇ ਵਿੱਚ ਵੱਜਦੇ ਆ। ਇਹ ਤੇ ਉਹਨਾਂ ਦਾ ਕੰਮ ਆ ਜੀ, ਸਰਕਾਰ ਸਰਕਾਰੀ ਪ੍ਰੋਪਰਟੀ ਆ, ਸਰਕਾਰੀ ਨਿਯਮ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਬੰਨੇ।
ਸਿਕੰਦਰੀ ਗੇਟ ਕਿਹਾ ਜਾਂਦਾ ਇਹਨੂੰ। ਇਹ ਅੱਜ ਦੀ ਲਾਈਟ ਬੰਦ ਨਹੀਂ ਹੈਗੀ, ਇਹ ਬਹੁਤ ਦੇਰ ਲਾਈਟ ਬੰਦ ਆ, ਲੋਕੀ ਬੜੇ ਪਰੇਸ਼ਾਨ ਹੈਗੇ ਆ। ਜੇ ਅੱਗੇ ਨਿਕਲੀਏ ਤੇ ਪੁਲਿਸ ਵਾਲੇ ਚਲਾਨ ਕਰ ਦਿੰਦੇ ਆ। ਜੇ ਰੈੱਡ ਲਾਈਟ ਲੱਗੀ ਹੋਏਗੀ ਤੇ ਲੋਕੀ ਖਲੋਣਗੇ, ਬੈਟਰ ਰਹੇਗਾ, ਵਧੀਆ ਰਹੇਗਾ। ਟ੍ਰੈਫਿਕ ਦਾ ਜੇ ਕੋਈ ਕੋਈ ਰੂਲਸ ਨਹੀਂ ਹੈਗੇ ਤੇ ਬਾਕੀ ਇਹ ਕਈ ਜਾਮ ਲੱਗ ਜਾਂਦਾ, ਇੰਨਾ ਲੱਗ ਜਾਂਦਾ। ਹੁਣ ਅਸੀਂ ਜਾਣੇ ਬੱਚੇ ਸਕੂਲ ਲੈਣ ਜਾਂਦੇ ਆ, ਬੱਚੇ ਆਉਂਦੇ ਵੀ ਆ, ਬਹੁਤ ਡਿਸਟਰਬ ਹੈਗਾ। ਅਸੀਂ ਕਹਿੰਦੇ ਆ ਜਲਦੀ ਜਲਦੀ ਕਰਾਓ, ਲਾਈਟਾਂ ਔਨ ਕਰਾਓ ਸਾਰੇ ਚੌਂਕਾਂ ਦੀਆਂ, ਇਹ ਨਹੀਂ ਕੋਈ ਚੌਂਕ ਦੀ, ਹਰ ਚੌਂਕ ਦੀ ਕਰਾਓ, ਹਰ ਚੌਂਕ ਦੇ ਦੋ ਪੁਲਿਸ ਖਲੋਤੇ ਹੋਣ।